ਭਾਰਤੀ ਜਨਤਾ ਪਾਰਟੀ ਨੂੰ ਵੀ ਕਿਤੇ ਨਾ ਕਿਤੇ ਕਨਫਿਊਜ਼ਨ 'ਚ ਪਾ ਦਿੱਤਾ ਹੋਇਆ ਇਸ ਨੀਤੀ ਨੇ। ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਨੀਤੀ ਕਿਸਾਨਾਂ ਦੇ ਨਾਲ ਕਲੈਸ਼ ਵਾਲੀ ਨੀਤੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਰਹੀ ਹੈਗੀ ਆ, ਪਰ ਹੁਣ ਕੀ ਫਿਰ ਇਹਨੂੰ ਕੱਲਾ ਲੁਧਿਆਣੇ ਦੇ ਇਲੈਕਸ਼ਨ ਨਾਲ ਜੋੜ ਕੇ ਦੇਖ ਸਕਦੇ ਹਾਂ ਜਾਂ ਲੰਮੇ ਕਿਤੇ ਨਾ ਕਿਤੇ ਸੰਦਰਭ ਦੇ ਵਿੱਚ ਜੋ ਕੁਝ ਉਹ ਕਰ ਰਹੇ ਸੀ ਉਹੀ ਕੁਝ ਹੈਗਾ?
ਦਿੱਲੀ ਦੀ ਹਾਰ ਤੋਂ ਬਾਅਦ ਇਹ ਲੱਗ ਰਿਹਾ ਭਗਵੰਤ ਸਿੰਘ ਮਾਨ ਭਾਜਪਾ ਨਾਲ ਮਿਲ ਕੇ ਅਗਲੀ ਚੋਣ ਲੜਨਗੇ, ਹਨਾ। ਸੋ ਉਹਨਾਂ ਦੀ ਇਹ ਪ੍ਰੋਪੇਗੰਡੇ 'ਚ ਜਿਹੜੇ ਆ ਗਏ ਹੋਏ ਨੇ, ਜਿਹੜੇ ਕਿਸਾਨ ਆ ਜਿਹੜੇ ਜਾਂ ਸਿੱਖ ਨੇ, ਉਹ ਦਲਿਤਾਂ ਦੇ, ਕਾਮਿਆਂ ਦੇ ਜਾਂ ਹੋਰ ਦੁਕਾਨਦਾਰਾਂ ਦੇ ਜਿਹੜੇ ਵਿਰੋਧੀ ਹੈਗੇ, ਉਹ ਨੀਤੀ ਹੁਣ ਇਹਨਾਂ ਨੇ ਅਪਣਾ ਲਈ ਹੋਈ ਆ ਭਗਵੰਤ ਸਿੰਘ ਮਾਨ ਨੇ। ਔਰ ਉਹ ਤੋਂ ਸੰਕੇਤ ਇਹ ਮਿਲ ਰਹੇ ਹੈਗੇ ਆ ਵੀ ਜੇ ਲਾਲਾ Kerjiwal ਨਾਲ ਉਹਨਾਂ ਦੀ ਕੋਈ ਗਿੱਟਮਿੱਟ ਨਾ ਰਲੀ ਅਗਲੀ ਵਾਰ ਲਈ, ਸੋ ਭਗਵੰਤ ਸਿੰਘ ਮਾਨ ਜਾਂ ਤਾਂ ਭਾਜਪਾ ਦਾ CM ਦਾ ਚਿਹਰਾ ਹੋਣਗੇ ਜਾਂ ਫਿਰ ਉਹਨਾਂ ਨਾਲ ਰਲ ਕੇ ਕਿਤੇ ਨਾ ਕਿਤੇ ਜਿਹੜੀ ਅਗਲੀ ਚੋਣ ਆ ਉਹ ਲੜਨਗੇ। ਕਿਉਂਕਿ ਹੁਣ ਜਦੋਂ ਬੰਦਾ ਸੱਤਾ 'ਚ ਆ ਜਾਂਦਾ ਫਿਰ ਸੱਤਾ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੈ। ਸੋ ਉਹਦਾ ਆਪਣਾ ਸਰਵਾਈਵਲ ਦਾ ਸਵਾਲ ਹੋ ਜਾਂਦਾ। ਸੋ ਹੁਣ ਇਹ ਦੋਹੇ ਗੱਲਾਂ ਨੇ।
1993 ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਜਿਹੜੇ ਕਿ ਬਹੁਤ ਸਾਰੇ ਹੋਏ, ਔਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਭਾਈ ਜਸਵੰਤ ਸਿੰਘ ਖਾਲੜਾ ਹੋਣਾ ਦੀ ਸ਼ਹਾਦਤ ਹੀ ਇਸ ਮਸਲੇ ਤੇ ਹੁੰਦੀ ਹੈਗੀ ਆ ਕਿ ਕਿਉਂਕਿ ਉਹ ਇਹਨਾਂ ਚੀਜ਼ਾਂ ਦੀ ਫਾਈਂਡਿੰਗਸ ਕਰ ਰਹੇ ਸੀ, ਉਹ ਚੀਜ਼ਾਂ ਲੱਭ ਰਹੇ ਸੀ ਕਿ ਕਿੰਨੇ ਜਿਹੜੇ ਨੌਜਵਾਨ ਨੇ ਗਾਇਬ ਕੀਤੇ ਗਏ ਨੇ ਔਰ ਕਿੰਨਿਆਂ ਨੂੰ ਜਿਹੜਾ ਹੈ ਲਵਾਰਸ ਲਾਸ਼ਾਂ ਕਹਿ ਕੇ ਜਿਹੜਾ ਹੈ ਸਾੜ ਦਿੱਤਾ ਗਿਆ, ਤੇ ਉਹ ਪੁਲਿਸ ਦੇ ਰਿਕਾਰਡ 'ਚ ਭਾਵੇਂ ਗਾਇਬ ਹੀ ਜਿਹੜੇ ਨੇ ਉਹ ਦਿਖਾਏ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜੋ ਸੀਤਾਰਾਮ ਜੋ ਕਿ ਉਸ ਟਾਈਮ ਤੇ SHO ਸੀ, ਉਸ ਨੂੰ ਉਮਰ ਕੈਦ ਹੋਈ ਹੈ CBI court ਦੇ ਵੱਲੋਂ?
ਹਾਂਜੀ, ਸੋ ਇਹ ਸਵਾਗਤਯੋਗ ਹੈਗਾ। ਸੋ ਸੀਤਾਰਾਮ ਬਾਰੇ ਦੱਸ ਦਈਏ ਵੀ ਅਜੀਤ ਸਿੰਘ ਸੰਧੂ ਦਾ ਜਿਹੜਾ ਹੈਗਾ ਰਾਈਟ ਹੈਂਡ ਮੈਨ ਸੀਗਾ। ਸੋ ਅਜੀਤ ਸਿੰਘ ਸੰਧੂ ਨੇ ਜਿੰਨੀਆਂ ਵੀ ਕਿਲਿੰਗਸ ਕਰੀਆਂ ਉਹਦੇ ਵਿੱਚ ਸੀਤਾਰਾਮ ਦਾ ਨਾਂ ਬੋਲ, ਇੱਕ ਜਸਪਾਲ ਸਿੰਘ ਦਾ DSP ਜਿਹਨੂੰ ਜਸਵੰਤ ਸਿੰਘ ਖਾਲੜਾ ਦੇ ਕੇਸ ਵਿੱਚ ਸਜ਼ਾ ਹੋਈ ਆ, ਤੇ ਦੂਸਰਾ ਸੀਤਾਰਾਮ ਦਾ। ਸੋ ਇਹ ਲਗਾਤਾਰ ਇਹਨੇ ਸ਼ਹੀਦ ਭਗਤ ਸਿੰਘ ਦਾ ਭਾਣਜਾ ਜਿਹੜਾ ਕੁਲਜੀਤ ਸਿੰਘ ਢੱਟ ਹੈਗਾ ਹੁਸ਼ਿਆਰਪੁਰ ਤੋਂ, ਉਹ ਵੀ ਇਹਨਾਂ ਨੇ ਫੜ ਕੇ ਮਾਰਿਆ ਸੀਗਾ। ਸੋ SSP Basra ਨੇ ਤੇ ਸੀਤਾਰਾਮ ਨੇ, ਉਹਦੇ ਵਿੱਚ ਇਹਨਾਂ ਨੂੰ ਉਮਰ ਕੈਦ ਹੋਈ ਸੀ 10 ਕੁ ਸਾਲ ਕੱਟਣ ਤੋਂ ਬਾਅਦ। ਫਿਰ ਹਾਈ ਕੋਰਟ ਚੋਂ ਕੋਈ ਪਾ ਕੇ ਤੇ ਥੋੜਾ ਬਹੁਤਾ ਉਹ ਤਕਨੀਕੀ ਨੁਕਸ ਜਿਹਾ ਪਾ ਕੇ ਉਹਦੇ ਵਿੱਚੋਂ ਫਿਰ ਇਹ 10 ਸਾਲਾਂ ਤੋਂ ਬਾਅਦ ਜਿਹੜਾ ਹੈਗਾ ਬਾਹਰ ਆ ਗਿਆ ਸੀ। ਹੁਣ ਇਹ ਨਵੇਂ ਕੇਸ ਆ, ਇਹ ਹੋਇਆ ਦੋ ਨੌਜਵਾਨ ਚੱਕੇ ਜਾਂਦੇ ਆ ਤਰਨਤਾਰਨ ਏਰੀਏ ਚੋਂ, ਇੱਕ 30 ਜਨਵਰੀ 1993 ਨੂੰ ਚੱਕਿਆ ਜਾਂਦਾ ਜਿਹਦਾ ਨਾਮ ਮੇਰਾ ਖਿਆਲ ਗੁਰਦੇਵ ਸਿੰਘ ਹੈਗਾ, ਦੂਜਾ ਸੁਖਵੰਤ ਸਿੰਘ ਹੈਗਾ। ਸੁਖਵੰਤ ਸਿੰਘ ਨੂੰ 5 ਫਰਵਰੀ ਨੂੰ ਚੱਕਿਆ ਜਾਂਦਾ 1993 ਨੂੰ। ਸੋ ਇਹ ਦੋਵਾਂ ਨੂੰ ਕਲੱਬ ਕਰਕੇ 6 ਫਰਵਰੀ ਨੂੰ ਇਹਨਾਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਜਾਂਦਾ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਹੈਗਾ ਵੀ ਇਹਨਾਂ ਤੋਂ ਹਥਿਆਰ ਮਿਲੇ ਹੈਗੇ ਆ। ਸੋ ਉਹ ਹਥਿਆਰਾਂ ਦਾ ਪਾਇਆ ਗਿਆ ਤੇ 300 ਕਤਲਾਂ ਦੇ ਦੋਸ਼ੀ ਆ ਜਿਹੜਾ ਇਹਨਾਂ ਨੂੰ ਦੱਸਿਆ ਗਿਆ। ਸੋ ਇਹ ਕੇਸ ਬਹੁਤ ਲੰਮੇ ਸਮੇਂ ਤੋਂ CBI, ਇਹ ਸੁਪਰੀਮ ਕੋਰਟ ਨੇ CBI ਨੂੰ ਇਹਦੀ ਜਾਂਚ ਕਰਨ ਲਈ ਕਿਹਾ ਸੀ।
ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਸੀਬੀਆਈ ਨੇ, ਅਸੀਂ ਵਾਰ-ਵਾਰ ਸੀਬੀਆਈ ਦੀ ਸ਼ਲਾਘਾ ਕਰਦੇ ਹਾਂ ਵੀ ਜਦੋਂ ਉਹਨਾਂ ਨੂੰ ਪ੍ਰੋਫੈਸ਼ਨਲੀ ਕੰਮ ਦਿੱਤਾ ਗਿਆ, ਉਹਨਾਂ ਨੇ ਬਹੁਤ ਵਧੀਆ ਤੇ ਇਮਾਨਦਾਰ ਢੰਗ ਨਾਲ ਇਹਨਾਂ ਕੇਸਾਂ ਦੀ ਜਾਂਚ ਪੜਤਾਲ ਕਰੀ ਹੈ। ਸੋ ਸੀਬੀਆਈ ਦੇ ਸਾਰੇ ਆਫੀਸਰ ਸਾਹਿਬਾਨ ਤੇ ਸੀਬੀਆਈ ਦੇ ਸਾਰੇ ਜਿਹੜੇ ਵਕੀਲ ਸਾਹਿਬਾਨ ਆ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਤੇ ਵਧਾਈ ਵੀ ਭੇਜਦੇ ਹਾਂ ਵੀ ਉਹਨਾਂ ਨੇ ਪੂਰੀ ਪ੍ਰਤੀਬੱਧਤਾ ਤੇ ਇਮਾਨਦਾਰੀ ਨਾਲ ਆ ਜਿਹੜਾ ਉਹ ਸਾਰਾ ਕਾਰਜ ਕਰਿਆ।
ਹੂੰ
ਸੋ ਫਿਰ ਬਹੁਤ ਦੇਰ ਜਦੋਂ ਜਾਂਚ ਹੋ ਗਈ, ਜਾਂਚ ਤੋਂ ਬਾਅਦ ਇਹਨਾਂ ਨੇ ਇੱਕ ਬਹੁਤ ਸਾਰੇ ਪੁਲਿਸ ਅਫਸਰਾਂ ਨੇ ਇੱਕ ਕਾਨੂੰਨੀ ਅੜਿੱਕਾ ਲਾਇਆ ਵੀ 1983 ਤੋਂ ਬਾਅਦ ਜਿਹੜਾ ਪੰਜਾਬ ਹੈ ਉਹ ਡਿਸਟਰਬਡ ਏਰੀਆ ਐਕਟ ਸੀ। ਸੋ ਡਿਸਟਰਬਡ ਏਰੀਆ ਐਕਟ ਤਹਿਤ ਪੁਲਿਸ ਵੱਲੋਂ ਕੀਤੀਆਂ ਹੋਈਆਂ ਵਧੀਕੀਆਂ ਦੇ ਕੇਸ ਨਹੀਂ ਸੀ ਚੱਲਦੇ, ਸੈਂਟਰ ਤੋਂ ਮਨਜ਼ੂਰੀ ਮਿਲਦੀ ਸੀ।
ਹੂੰ ਹੂੰ ਜੀ ਜੀ।
ਸੋ ਉਹ 12-13 ਸਾਲ ਕੇਸ ਚੱਲਿਆ ਹੀ ਨਹੀਂ, ਸੈਂਟਰ ਤੋਂ ਮਨਜ਼ੂਰੀ ਨਹੀਂ ਆਉਣ ਦਿੱਤੀ ਉਹਨਾਂ ਨੇ।
ਮਤਲਬ ਇਹ ਜਿੰਨੇ ਵੀ ਕੇਸਿਸ ਹੁਣ ਆ ਰਹੇ ਨੇ, ਇਹ ਉਸੇ ਤਰੀਕੇ ਦੇ ਨਾਲ ਹੀ।
ਹਾਂ, ਇਹ ਹਾਂ ਉਸੇ ਦੇ ਨੇ ਉਹ 12-13 ਸਾਲ ਰੁਕੇ ਰਹੇ ਆ।
ਜੀ। ਹੂੰ
ਸੋ 12-13 ਸਾਲਾਂ ਤੋਂ ਬਾਅਦ ਜਦੋਂ ਸੈਂਟਰ ਤੋਂ ਮਨਜ਼ੂਰੀ ਆਈ, ਫਿਰ ਉਹ ਕੇਸ ਚੱਲਿਆ। ਉਹਦੇ ਵਿੱਚੋਂ ਫਿਰ ਨਾ ਤਾਂ ਹੁਣ ਜਿਹੜੇ ਹਥਿਆਰ ਦਿਖਾਏ ਸੀ, ਉਹ ਕਹਿੰਦੇ ਜਿਹੜੇ ਹਥਿਆਰ ਦਿਖਾਏ ਸੀ ਉਹ ਦੱਸੋ ਕਿੱਥੇ ਆ, ਕਿਉਂਕਿ ਹਥਿਆਰ ਹੈ ਹੀ ਨਹੀਂ ਸੀ ਕਿਧਰੇ ਨਾ, ਉਹ ਤਾਂ ਜਸਟ ਆਪਣੇ ਕੋਲੋਂ ਹੀ, ਕਿਉਂਕਿ ਪੁਲਿਸ ਦਾ ਇਹ ਮੋਡਸ ਆਪਰੈਂਡੀ ਸੀ।
ਹੂੰ ਹੂੰ ਜੀ ਜੀ। ਹੂੰ
ਹੁਣ ਕਈ ਵਾਰ ਇਹ ਹੁੰਦਾ ਵੀ ਕੋਈ ਖਾੜਕੂ ਦਲ ਦੇ ਮੈਂਬਰ ਫੜੇ ਗਏ ਆ, ਉਹਨਾਂ ਤੋਂ 10 AK-47 ਫੜੀਆਂ ਗਈਆਂ ਤੇ 3 ਰਿਵਾਲਵਰ ਫੜੇ ਗਏ ਆ।
ਹੂੰ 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 ਹੂੰ
ਉਹਨਾਂ ਨੇ 9 AK-47 ਆਪਣੇ ਨਜਾਇਜ਼ ਕਬਜ਼ੇ 'ਚ ਰੱਖ ਲੈਣੀਆਂ ਪੁਲਿਸ ਨੇ, ਇੱਕ ਉਹਨਾਂ ਤੇ ਪਾ ਦੇਣੀਆਂ।
ਜੀ। ਹੂੰ ਹੂੰ
ਜਿਹੜੀਆਂ ਉਹ 10 ਬਚੀਆਂ ਜਾਂ ਤਾਂ ਆਪ ਜਿਹੜੀਆਂ ਕੋਈ ਗੈਰ ਕਾਨੂੰਨੀ ਕਾਰਵਾਈਆਂ ਕਰਨੀਆਂ ਉਹਦੇ ਵਿੱਚ ਯੂਜ਼ ਕਰ ਲੈਂਦੇ ਸੀ, ਹਾਂ ਉਹ ਕਰ ਲੈਂਦੇ ਸੀ, ਜਾਂ ਫਿਰ ਇਹ ਹੁੰਦਾ ਸੀਗਾ ਵੀ ਕਿਤੇ ਨਾ ਕਿਤੇ ਉਹ ਜਿਹੜੇ ਗਾਹਾਂ ਬੰਦੇ ਫੜੇ ਜਾਣੇ ਆ ਇੱਕ ਉਹਦੇ ਤੇ ਪਾ ਤੇ।
ਕਿਤੇ ਵਰਤੋਂ ਚ ਜੀ, ਜਾਂ ਪੁਲਿਸ ਕੈਟਸ ਦਾ ਵੀ ਉਦੋਂ ਕਾਫੀ ਨਾਂ ਆਉਂਦਾ ਰਿਹਾ। ਜੀ। ਹੂੰ
ਸੋ ਇਸ ਤਰ੍ਹਾਂ ਪੁਲਿਸ ਕੋਲ ਬਹੁਤ ਅਸਲਾ ਪਿਆ ਹੁੰਦਾ ਸੀਗਾ।
ਹੂੰ
ਸੋ ਕਈ ਵਾਰੀ ਜ਼ਿਆਦਾ ਫੜੇ ਗਏ, ਘੱਟ ਫੜੇ ਗਏ, ਫਿਰ ਜਿਹਤੋਂ ਘੱਟ ਫੜਿਆ ਗਿਆ ਉਹਦੇ ਤੇ ਇੱਕ ਪਾ ਤੇ। ਸੋ ਇਸ ਤਰ੍ਹਾਂ ਦਾ ਇਹ ਸਾਰਾ ਉਸ ਹਨੇਰੇ ਦੌਰ ਵਿੱਚ ਬਹੁਤ ਕੁਛ ਆ ਜਿਹੜਾ ਗਲਤ ਹੋਇਆ।
ਹੂੰ
ਸੋ ਸੀਤਾਰਾਮ ਅਜੀਤ ਸਿੰਘ ਸੰਧੂ ਦੀ ਟੀਮ ਦਾ ਮੇਨ ਮੈਂਬਰ ਸੀ, ਜਸਪਾਲ ਸਿੰਘ ਨਾਲ, ਅਸ਼ੋਕ ਕੁਮਾਰ ਨਾਲ ਤੇ ਹੋਰਾਂ ਨਾਲ, ਤੇ ਇਸ ਕੇਸ ਵਿੱਚ ਆ ਜਿਹੜੀ ਉਹਨੂੰ ਉਮਰ ਕੈਦ ਹੋਈ ਹੈਗੀ ਆ।
ਹੂੰ
ਸੋ ਸੀਬੀਆਈ ਦੇ ਇਨਵੈਸਟੀਗੇਟਿਵ ਆਫੀਸਰਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਤੇ ਸੀਬੀਆਈ ਦੇ ਜਿਹੜੇ ਵਕੀਲ ਸਾਹਿਬਾਨ ਨੇ ਸਤਿਕਾਰ ਨਾਲ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹੈਗੇ ਹਾਂ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਮੌਜੂਦਾ ਪੰਜਾਬ ਸਰਕਾਰ ਦੀ, ਜਿਸ ਤਰੀਕੇ ਦਾ ਮੁੱਖ ਮੰਤਰੀ ਦੇ ਨਾਲ ਆਪਾਂ ਕਹਿ ਲਈਏ ਕਿ ਕਿਸਾਨਾਂ ਦੇ ਨਾਲ ਇੱਕ ਤਰ੍ਹਾਂ ਦਾ ਰੇੜਕਾ ਜਿਹੜਾ ਹੈ ਉਹ ਬਣਦਾ ਹੈ। ਚੱਲਦੀ ਮੀਟਿੰਗ ਦੇ ਵਿੱਚੋਂ ਬੜੀ ਤਲਖੀ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਉੱਠ ਜਾਂਦੇ ਨੇ ਔਰ ਕਹਿੰਦੇ ਨੇ ਕਿ ਜੋ ਤੁਸੀਂ ਕਰਨਾ ਹੈਗਾ ਕਰ ਲਓ, ਔਰ ਉਸ ਤੋਂ ਬਾਅਦ ਕਿਸਾਨਾਂ ਦਾ ਵੱਡਾ ਪ੍ਰੋਟੈਸਟ ਹੁੰਦਾ ਹੈ, ਭਾਵੇਂ ਕਿ ਉਹਨਾਂ ਨੂੰ ਜਿਹੜਾ ਹੈ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ ਜਾਂ ਇੱਕ ਦਿਨ ਪਹਿਲਾਂ ਹੀ ਜਿਹੜੀਆਂ ਫੜੋ ਫੜਾਈਆਂ ਕਿਸਾਨ ਲੀਡਰ ਦੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹਿ ਰਹੇ ਹੋ, ਕੀ ਆਮ ਆਦਮੀ ਪਾਰਟੀ ਨੇ ਪੈਂਤੜਾ ਆਪਣਾ ਬਦਲਿਆ ਹੈਗਾ ਜਾਂ ਇੱਥੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਪੇਸ਼ ਆਏ ਨੇ ਜਾਂ ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ, ਕਿੱਧਰ ਵੱਲ ਨੂੰ ਜਿਹੜੀ ਗੱਲ ਹੈ ਉਹ ਜਾ ਰਹੀ ਹੈਗੀ ਆ?
ਹਾਂਜੀ, ਸੋ ਕਿਸਾਨਾਂ ਨਾਲ ਰੇੜਕਾ, ਜਿਹੜਾ ਬੰਦਾ ਕਹਿੰਦਾ ਮੈਨੂੰ ਖੇਤੀ ਦਾ ਸਾਰਾ ਕੁਝ ਪਤਾ, ਉਹ ਆਪਣੇ ਹੀ ਭਰਾਵਾਂ ਨਾਲ, ਆਪਣੇ ਬਜ਼ੁਰਗਾਂ ਸਮਾਨ ਜਿਹੜੇ ਜਿਹੜੇ ਪਿਤਾ ਨੇ, ਲੋਕ ਨੇ, ਉਹਨਾਂ ਨਾਲ ਜਿਹੜਾ ਇਹ ਰੇੜਕਾ ਕਰਨਾ, ਇੱਕ ਮੁੱਖ ਮੰਤਰੀ ਦੀ ਹੈਂਕੜ ਦਿਖਾਉਣੀ ਵੀ ਤੁਸੀਂ ਕਰ ਲਓ ਜੋ ਕਰਨਾ ਹੈਗਾ।
ਹੂੰ ਹੂੰ
ਹਾਂ, ਹੁਣ ਤੁਸੀਂ ਦੇਖੋ ਵੀ ਦਿੱਲੀ ਭਾਜਪਾ ਨਹੀਂ ਬਣਨ ਦਿੰਦੀ, ਚੰਡੀਗੜ੍ਹ ਭਗਵੰਤ ਮਾਨ ਨਹੀਂ ਬਣਨ ਦਿੰਦਾ, ਤੇ ਫਿਰ ਲੋਕ ਜਾਣ ਕਿੱਥੇ, ਹਨਾ?
ਹੂੰ ਜਾਣ ਕਿੱਥੇ, ਸਹੀ ਗੱਲ ਆ। ਹੂੰ
ਫਿਰ ਜਾਂ ਤਾਂ ਤੁਸੀਂ ਰਿਪਰੈਜ਼ੈਂਟੇਸ਼ਨ ਕਰੋ। ਹੁਣ ਤੁਸੀਂ ਦੇਖੋ ਵੀ ਸਾਰੀ ਜਿਹੜੀ ਖੇਡ ਹੈਗੀ ਆ, ਉਹ ਪੰਜਾਬ ਸਰਕਾਰ ਨੇ ਕਿੰਨਾ ਕੁ ਜ਼ੋਰ ਲਾਇਆ ਹਰਿਆਣਾ ਸਰਕਾਰ ਤੇ ਦਬਾਅ ਪਾਉਣ ਲਈ ਵੀ ਉਹ ਜਿਹੜਾ ਬਲੌਕ ਕਰਿਆ ਹੋਇਆ ਰਸਤਾ, ਤੁਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਵਿੱਚ ਇਸ ਤਰ੍ਹਾਂ ਸੜਕ ਨਹੀਂ ਬੰਦ ਕਰ ਸਕਦੇ।
ਹੂੰ
ਕਿੰਨਾ ਕੁ ਪਰਸੂ ਕਰਿਆ ਪੰਜਾਬ ਸਰਕਾਰ, ਸੁਪਰੀਮ ਕੋਰਟ 'ਚ ਗਈ।
ਬਿਲਕੁਲ। ਉਹ ਤੇ ਜਦੋਂ ਆਪਾਂ ਕਹਿ ਲਈਏ ਕਿ ਹਰਿਆਣੇ ਦੇ ਵੱਲੋਂ ਗੋਲੇ ਆ ਰਹੇ ਸੀ ਉਦੋਂ ਨਹੀਂ ਉਹਨਾਂ ਨੇ ਕਰਿਆ, ਤੇ ਕਰਨਾ ਕਦੋਂ ਆ?
ਹਾਂ, ਉਹੀ ਹੈ ਨਾ ਵੀ ਕਿੱਦਾਂ ਉਹਨਾਂ ਨੇ ਜਿਸ ਤਰ੍ਹਾਂ ਯੂਕਰੇਨ ਦੀ ਵਾਰ ਵਿੱਚ ਉਹ ਏਰੀਅਲ ਗੋਲੇ ਚੱਲ ਰਹੇ ਆ, ਇਸ ਤਰ੍ਹਾਂ ਸਾਡੇ ਪੰਜਾਬ ਦੇ ਕਿਸਾਨਾਂ ਤੇ ਮਾਰੇ ਗਏ, ਨਹੀਂ ਹੋਇਆ, ਹਨਾ?
ਹੂੰ ਔਰ ਇੱਧਰਲੇ ਬੰਨਿਓ ਕਦੀ ਵੀ ਕੋਈ ਇਸ ਤਰ੍ਹਾਂ ਦਾ ਰਿਐਕਟ ਹੀ ਨਹੀਂ ਹੋਇਆ, ਉਹਨੂੰ ਮਤਲਬ ਆਉਣ ਦਿੱਤਾ ਗਿਆ, ਹੋਣ ਦਿੱਤੇ ਗਏ ਹਮਲੇ।
ਹੁਣ ਜੇ ਪੰਜਾਬ ਕਿਤੇ ਪੰਜਾਬ ਸਰਕਾਰ ਵੱਲੋਂ ਉਹ ਏਰੀਅਲ ਗੋਲੇ ਚੱਲਦੇ ਹਰਿਆਣੇ ਦੇ ਕਿਸਾਨਾਂ ਤੇ, ਤਾਂ ਸਾਨੂੰ ਅੱਤਵਾਦੀ, ਦੇਸ਼ ਧਰੋਹੀ, ਇਹ ਤੋੜ ਰਹੇ ਆ, ਬਾਰਡਰ ਟੁੱਟ ਜਾਣਾ, ਹਨਾ, ਚਲੋ ਹਾਲਾਤ ਹੋ ਜਾਣੇ।
ਹੂੰ ਐਮਰਜੈਂਸੀ ਲਾਉਣ ਵਾਲੇ ਜਿਹੜੇ ਹਾਲਾਤ ਉਹ ਕਰ ਦੇਣੇ। ਜੀ ਜੀ।
ਸੋ ਕਿੰਨਾ ਕੁ ਪੰਜਾਬ ਸਰਕਾਰ ਨੇ ਸਿੱਖਾਂ ਨੂੰ ਜਾਂ ਕਿਸਾਨਾਂ ਨੂੰ ਬਚਾਉਣ ਦਾ ਯਤਨ ਕਰਿਆ?
ਹੂੰ
ਉਹਨਾਂ ਦਾ 300 ਗੁੰਡਾ ਸਾਡੀ ਸਰਹੱਦ ਤੇ ਆ ਕੇ ਟਰੈਕਟਰ ਤੋੜ ਗਿਆ, ਬੰਦੇ ਕੁੱਟੇ, 450 ਬੰਦਾ ਜ਼ਖਮੀ ਹੋਇਆ, ਇੱਕ ਬੱਚੇ ਦੀ ਮੌਤ ਹੋਈ ਆ।
ਹੂੰ
ਤੁਸੀਂ ਦੇਖੋ ਇੱਕ ਬੱਚਾ ਜਿਹਨੂੰ ਚੱਕ ਕੇ ਲੈ ਗਏ ਸੀ, ਕਿੰਨਾ ਬੁਰਾ ਹਾਲ ਉਹਦਾ, ਜਬਾੜਾ ਤੱਕ ਤੋੜ ਦਿੱਤਾ।
ਹੂੰ ਹੂੰ ਬਿਲਕੁਲ।
ਉਹ ਟੈਰਰਿਜ਼ਮ ਕਿੱਥੇ ਆ?
ਹੂੰ ਹੂੰ ਹੂੰ
ਪੰਜਾਬ ਸਰਕਾਰ ਨੇ ਕਦੀ ਹਰਿਆਣੇ ਨਾਲ ਜਾਂ ਕੇਂਦਰ ਸਰਕਾਰ ਨਾਲ ਪਰਸੂ ਕਰਿਆ ਵੀ ਹਾਂ ਸਾਡੇ ਬੰਦੇ ਤੁਸੀਂ ਮਾਰੇ ਆ?
ਹੂੰ ਹੂੰ
ਯਾਨੀ ਜਿਹੜੀ ਉਹ ਹਮੇ ਜਿਹੜਾ ਉਸ ਗੱਦੀ ਤੇ ਬੈਠ ਜਾਂਦਾ ਹੈਗਾ, ਉਹ ਉਸ ਸਿਸਟਮ ਦੀ ਆਵਾਜ਼ ਬਣ ਜਾਂਦਾ ਹੈਗਾ, ਆਪਣੇ ਲੋਕਾਂ ਦਾ, ਆਪਣੇ ਵਿਚਾਰਾਂ ਦਾ। ਹੁਣ ਇਹ ਕਹਿਣਾ ਵੀ ਕਿਸਾਨਾਂ ਦੇ ਧਰਨਿਆਂ ਨਾਲ ਆਮ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਦੁਖਦਾਈ ਤਕਲੀਫ ਹੁੰਦੀ ਹੈ, ਜਦੋਂ 2-2 ਲੱਖ ਦਾ ਕਾਫਲਾ ਲੈ ਕੇ ਤੁਸੀਂ ਆਪਣੇ ਕਾਗਜ਼ ਭਰਨ ਜਾਂਦੇ ਸੀ, ਉਦੋਂ ਨਹੀਂ ਸੀ ਤਕਲੀਫ ਹੋਈ, ਹਨਾ?
ਹੂੰ ਤਕਲੀਫ ਆਉਂਦੀ। ਹੂੰ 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 ਹੂੰ
ਹੁਣ ਤੁਹਾਡੀਆਂ ਰੈਲੀਆਂ ਹੁੰਦੀਆਂ, ਕਿੰਨਾ ਕੁਝ ਹੁੰਦਾ। ਹਾਂ, ਤੁਸੀਂ ਸਾਰਾ ਜਦੋਂ ਦਰਬਾਰ ਸਾਹਿਬ ਆਏ ਮੁੱਖ ਮੰਤਰੀ ਸਾਹਿਬ, ਉਹ ਸਾਰੀ ਸਟਰੀਟ ਬੰਦ ਕਰ ਦਿੱਤੀ ਗਈ, ਉਹਨਾਂ ਦੇ ਆਪਣੇ ਘਰ ਦੇ ਸਾਹਮਣੇ ਇੱਕ ਸੜਕ ਨਹੀਂ ਚੱਲਣ ਦਿੱਤੀ ਜਾ ਰਹੀ, ਉਹਨਾਂ ਨਾਲ ਲੋਕਾਂ ਨੂੰ ਔਖ ਨਹੀਂ ਹੋ ਰਹੀ।
ਜੀ ਜੀ। ਹੂੰ ਹੂੰ ਬਿਲਕੁਲ। ਉਹਦੇ ਲਈ ਉਹ ਹੱਥੋਂ ਹੱਥ ਉੱਪਰਲੀ ਕੋਰਟ 'ਚ ਜਿਹੜਾ ਹੈ ਜਾਇਆ ਜਾਂਦਾ ਹੈ। ਜੇ ਲੋਅਰ ਕੋਰਟ ਕਹਿ ਦਿੰਦੀ ਕਿ ਖੋਲ੍ਹ ਦਿਓ, ਹੱਥੋਂ ਹੱਥ ਪਟੀਸ਼ਨਾਂ ਪੈ ਕੇ ਸਟੇ ਲੈ ਲਈ ਜਾਂਦੀ ਹੈ।
ਹਾਂਜੀ ਹਾਂਜੀ, ਨਹੀਂ ਸੁਪਰੀਮ ਕੋਰਟ 'ਚ ਜਾਂਦੇ ਆ, ਹਾਈ ਕੋਰਟ ਕਹਿੰਦੀ ਸੀ ਖੋਲ ਦਿਓ, ਅਗਲੇ ਦਿਨ ਹੀ ਸੁਪਰੀਮ ਕੋਰਟ 'ਚ ਚਲੇ ਗਏ।
ਜੀ। ਹੂੰ ਜੀ।
ਸੁਪਰੀਮ ਕੋਰਟ 'ਚ ਕਿਉਂ ਨਹੀਂ ਜਾਂਦੀ ਵੀ ਉੱਥੇ ਸੜਕ ਖੋਲੀ ਜਾਵੇ? ਪੰਜਾਬ ਸਰਕਾਰ ਸਪੈਸ਼ਲ ਲੀਵ ਪਟੀਸ਼ਨ ਕਿਉਂ ਨਹੀਂ ਪਾਉਂਦੀ ਵੀ ਇੱਕ ਸਿਟੀਜ਼ਨ ਦਾ ਹੱਕ ਆ ਵੀ ਉਹ ਆਪਣੀ ਰਾਜਧਾਨੀ 'ਚ ਜਾ ਕੇ ਪ੍ਰੋਟੈਸਟ ਕਰ ਸਕੇ?
ਹੂੰ ਜੀ।
ਜਦੋਂ ਭਾਰਤ ਦਾ ਕਾਨੂੰਨ ਇਹ ਤੁਹਾਨੂੰ ਅਲਾਉ ਕਰਦਾ ਵੀ ਤੁਸੀਂ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਆ, ਇਹ ਇੱਕ ਤਾਂ ਲਾ ਕਾਨੂੰਨੀ ਹੈ ਨਾ।
ਹੂੰ
ਸੋ ਇੱਕ ਤਰ੍ਹਾਂ ਨਾਲ ਇਹ ਸਿਆਸੀ ਆਪਾਂ ਕਹਿ ਸਕਦੇ ਬੇਵਫਾਈ ਹੈਗੀ
ਹੂੰ ਹੂੰ ਔਰ ਦੂਜੇ ਬੰਨੇ ਅੱਜ ਨਾਇਬ ਸਿੰਘ ਸੈਣੀ ਹੁਣੀ ਜੋ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਵੀ ਨਸੀਹਤ ਦਿੰਦੇ ਪਏ ਸੀ ਭਗਵੰਤ ਸਿੰਘ ਮਾਨ ਹੋਣਾ ਨੂੰ ਕਿ ਤੁਹਾਨੂੰ ਕਿਸਾਨਾਂ ਨਾਲ ਸਹੀ ਤਰੀਕੇ ਨਾਲ ਪੇਸ਼ ਆਉਣਾ ਚਾਹੀਦਾ।
ਨਾ, ਪੇਸ਼ ਨਹੀਂ ਹੋਣਾ ਚਾਹੀਦਾ। ਹਾਂ, ਹਨਾ, ਵੀ ਤੁਸੀਂ ਕਿੰਨਾ ਕੁ ਪੇਸ਼ ਆ ਰਹੇ ਹੋ?
ਹੂੰ
ਤੁਸੀਂ ਬਾਰਡਰ ਬੰਦ ਕਰ ਰੱਖਿਆ, ਅੰਬਾਲੇ ਦੇ ਸ਼ੰਭੂ ਦੇ ਲਾਗੇ ਤੁਸੀਂ ਸਾਰੀਆਂ ਸੜਕਾਂ ਬੰਦ ਨੇ, ਸਾਰਾ ਕੁਝ ਹੈ ਉੱਥੇ, ਵੱਡੇ ਕੰਕਰੀਟ, ਗੋਲੀਆਂ, ਮਤਲਬ ਕਿ ਸਾਰਾ ਕੁਝ ਇੱਕ ਤਰ੍ਹਾਂ ਨਾਲ ਬਾਰਡਰ ਬਣਾ ਰੱਖਿਆ ਉਹ ਪਾਕਿਸਤਾਨ ਵਾਲਾ ਨਾ।
ਜੀ। ਗੋਲੀਆਂ ਚਲਾਈਆਂ, ਸਾਰਾ ਕੁਝ ਕੀਤਾ। ਹੂੰ
ਸੋ ਭਗਵੰਤ ਮਾਨ ਦਾ ਇਹ ਜਿਹੜਾ ਵਤੀਰਾ ਹੈਗਾ ਕਿਸਾਨਾਂ ਨਾਲ, ਇਹ ਠੀਕ ਨਹੀਂ ਹੈਗਾ। ਉਹਦੇ ਚੋਂ ਤਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਪ੍ਰਕਾਸ਼ ਸਿੰਘ ਬਾਦਲ ਨਾਲ ਲੱਖ ਮਤਭੇਦ ਹੋਣ, ਪਰ ਉਹਦੇ ਤੁਸੀਂ ਇੱਕ ਵੀਡੀਓ ਦੇਖੋ ਉਹਦੇ ਚੋਂ ਸੁੱਚਾ ਸਿੰਘ ਛੋਟੇਪੁਰ ਤੇ ਇਹ ਭਗਵੰਤ ਮਾਨ ਗਏ ਨੇ।
ਜੀ। ਵੀਡੀਓ ਦੇਖੀ ਸੁੱਚਾ ਸਿੰਘ ਛੋਟੇਪੁਰ ਉਦੋਂ ਪਾਰਟੀ ਦੇ ਪ੍ਰਧਾਨ ਸੀ ਤੇ ਇਹ ਜਿਹੜਾ ਨਾਲ ਮੇਰਾ ਖਿਆਲ ਨਾਲ ਹੁੰਦੇ ਸੀ ਜੀ।
ਹਾਂ, ਤੇ ਨਾਲ ਖੜੇ ਨੇ ਤੇ ਪ੍ਰਕਾਸ਼ ਸਿੰਘ ਬਾਦਲ ਹੱਥ ਜੋੜਦੇ ਆ ਰਹੇ ਆ, ਕਹਿੰਦੇ ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਦਫ਼ਤਰ ਵੀ ਚਲਿਆ ਜਾਂਦਾ, ਵੀ ਤੁਸੀਂ ਆਓ ਇਸ ਤਰ੍ਹਾਂ।
ਹੂੰ ਹੂੰ ਹੂੰ
ਜਿਹੜੀ ਇਹ ਹੁੰਦਾ, ਚਾਹੇ ਉਹ ਬਾਅਦ ਚੋਂ ਕੁਝ ਮਰਜ਼ੀ ਕਰ ਦੇਵੇ, ਪਰ ਜਿਹੜਾ ਉਹਦਾ ਫੇਸ ਵੈਲਿਊ ਤੁਸੀਂ ਉਹਦਾ ਦੇਖੋ ਵੀ ਕਿੰਨੇ ਪੋਲਾਈਟਲੀ, ਕਿੰਨੇ ਢੰਗ ਨਾਲ।
ਹੂੰ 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 ਜੀ ਜੀ ਮੌਕੇ ਤੇ। ਤੇ ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਨੂੰ ਵੀ ਕਿਤੇ ਨਾ ਕਿਤੇ ਕਨਫਿਊਜ਼ਨ 'ਚ ਪਾ ਦਿੱਤਾ ਹੋਇਆ ਇਸ ਨੀਤੀ ਨੇ। ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਨੀਤੀ ਕਿਸਾਨਾਂ ਦੇ ਨਾਲ ਕਲੈਸ਼ ਵਾਲੀ ਨੀਤੀ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਰਹੀ ਹੈਗੀ ਆ, ਪਰ ਹੁਣ ਕੀ ਫਿਰ ਇਹਨੂੰ ਕੱਲਾ ਲੁਧਿਆਣੇ ਦੇ ਇਲੈਕਸ਼ਨ ਨਾਲ ਜੋੜ ਕੇ ਦੇਖ ਸਕਦੇ ਹਾਂ ਜਾਂ ਲੰਮੇ ਕਿਤੇ ਨਾ ਕਿਤੇ ਸੰਦਰਭ ਦੇ ਵਿੱਚ ਜੋ ਕੁਝ ਉਹ ਕਰ ਰਹੇ ਸੀ ਉਹੀ ਕੁਝ ਇਹ ਕਰ ਰਹੇ?
ਨਹੀਂ ਨਹੀਂ, ਉਹ ਇਹ ਹੈ ਭਾਜਪਾ ਦੀ ਨੀਤੀ ਆ।
ਹੂੰ
ਹੁਣ ਭਗਵੰਤ ਸਿੰਘ ਮਾਨ ਨੇ ਭਾਜਪਾ ਦੀ ਨੀਤੀ ਆ ਜਿਹੜੀ ਅਪਣਾ ਲਈ ਹੋਈ ਆ। It means ਦਿੱਲੀ ਦੀ ਹਾਰ ਤੋਂ ਬਾਅਦ ਇਹ ਲੱਗ ਰਿਹਾ ਭਗਵੰਤ ਸਿੰਘ ਮਾਨ ਭਾਜਪਾ ਨਾਲ ਮਿਲ ਕੇ ਅਗਲੀ ਚੋਣ ਲੜਨਗੇ, ਹਨਾ।
ਹੂੰ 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 ਹੂੰ
ਸੋ ਉਹਨਾਂ ਦੀ ਇਹ ਪ੍ਰੋਪੇਗੰਡੇ 'ਚ ਜਿਹੜੇ ਆ ਗਏ ਹੋਏ ਨੇ।
ਹੂੰ
ਭਾਰਤੀ ਜਨਤਾ ਪਾਰਟੀ ਇਸ ਨੀਤੀ ਤੇ ਚੱਲ ਰਹੀ ਆ ਵੀ ਕਿਸਾਨਾਂ ਨੂੰ ਅਲੱਗ ਕਰ ਦਿਓ, ਉਹਦੇ ਆਪ ਆਮ ਲੋਕਾਂ ਦੇ ਹਮਾਇਤੀ ਬਣ ਜਾਓ, ਵੀ ਕਿਸਾਨਾਂ ਦੇ ਧਰਨਿਆਂ ਨਾਲ ਆਮ ਲੋਕ ਡਿਸਟਰਬ ਹੁੰਦੇ ਆ।
ਹੂੰ ਹੂੰ
ਤੁਸੀਂ ਆਮ ਲੋਕਾਂ ਦੇ ਉਹਦੇ ਵਿੱਚੋਂ ਕਾਮਿਆਂ ਦੀ, ਦਲਿਤਾਂ ਦੀ, ਛੋਟੇ ਰੁਜ਼ਗਾਰ ਵਾਲਿਆਂ ਦੀ ਜਾਂ ਦੁਕਾਨਦਾਰਾਂ ਦੀ, ਉਹਨਾਂ ਦੀ ਹਮਾਇਤ ਲੈ ਲਓ। ਕਿਸਾਨਾਂ ਨੂੰ ਇੱਕ ਤਰ੍ਹਾਂ ਨਾਲ ਜਿੱਦਾਂ ਹਰਿਆਣੇ ਵਿੱਚ ਜਾਟਾਂ ਨੂੰ ਇੱਕ ਤਰ੍ਹਾਂ ਨਾਲ ਕਰਤਾ ਹੋਇਆ, ਪੰਜਾਬ ਵਿੱਚ ਸਿੱਖਾਂ ਨੂੰ ਤੇ ਦਲਿਤਾਂ ਨੂੰ ਲੜਾਉਣ ਦਾ ਜਿਹੜਾ ਉਹ ਯਤਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਜੀ ਹੂੰ ਹੂੰ ਕੰਮ ਜਿਹੜਾ ਚੱਲ ਰਿਹਾ ਹੈਗਾ।
ਸੋ ਭਗਵੰਤ ਸਿੰਘ ਮਾਨ ਭਾਰਤੀ ਜਨਤਾ ਪਾਰਟੀ ਦੀ ਖੇਡ ਖੇਡ ਰਹੇ ਆ। ਸੋ ਭਾਜਪਾ ਵੀ ਇਹੀ ਚਾਹੁੰਦੀ ਹੈਗੀ ਆ ਵੀ ਆਪਾਂ ਪਾੜ ਪਾ ਦਈਏ, ਹਨਾ, ਵੀ ਦਲਿਤਾਂ, ਕਾਮਿਆਂ ਤੇ ਉਹ ਅਸੀਂ ਬਣ ਜਾਈਏ ਵੀ ਅਸੀਂ ਉਹਨਾਂ ਦੇ ਜਿਸ ਤਰ੍ਹਾਂ ਖੈਰ ਖੁਆਹ ਹੈਗੇ ਆ।
ਹੂੰ
ਜਿਹੜੇ ਕਿਸਾਨ ਆ ਜਿਹੜੇ ਜਾਂ ਸਿੱਖ ਨੇ, ਉਹ ਦਲਿਤਾਂ ਦੇ, ਕਾਮਿਆਂ ਦੇ ਜਾਂ ਹੋਰ ਦੁਕਾਨਦਾਰਾਂ ਦੇ ਜਿਹੜੇ ਵਿਰੋਧੀ ਹੈਗੇ ਆ। ਉਹ ਨੀਤੀ ਹੁਣ ਇਹਨਾਂ ਨੇ ਅਪਣਾ ਲਈ ਹੋਈ ਆ ਭਗਵੰਤ ਸਿੰਘ ਮਾਨ ਨੇ। ਔਰ ਉਹ ਤੋਂ ਸੰਕੇਤ ਇਹ ਮਿਲ ਰਹੇ ਹੈਗੇ ਆ ਵੀ ਜੇ ਲਾਲਾ Kerjiwal ਨਾਲ ਉਹਨਾਂ ਦੀ ਕੋਈ ਗਿੱਟਮਿੱਟ ਨਾ ਰਲੀ ਅਗਲੀ ਵਾਰ ਲਈ, ਸੋ ਭਗਵੰਤ ਸਿੰਘ ਮਾਨ ਜਾਂ ਤਾਂ ਭਾਜਪਾ ਦਾ CM ਦਾ ਚਿਹਰਾ ਹੋਣਗੇ ਜਾਂ ਫਿਰ ਉਹਨਾਂ ਨਾਲ ਰਲ ਕੇ ਕਿਤੇ ਨਾ ਕਿਤੇ ਆ ਜਿਹੜੀ ਅਗਲੀ ਚੋਣ ਆ ਉਹ ਲੜਨਗੇ।
ਹੂੰ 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 ਹੂੰ
ਕਿਉਂਕਿ ਹੁਣ ਜਦੋਂ ਬੰਦਾ ਸੱਤਾ 'ਚ ਆ ਜਾਂਦਾ, ਫਿਰ ਸੱਤਾ ਤੋਂ ਬਿਨਾਂ ਰਹਿਣਾ ਬਹੁਤ ਔਖਾ। ਸੋ ਉਹਦਾ ਆਪਣਾ ਸਰਵਾਈਵਲ ਦਾ ਸਵਾਲ ਹੋ ਜਾਂਦਾ।
ਜੀ ਜੀ
ਸੋ ਹੁਣ ਇਹ ਦੋਹੇ ਗੱਲਾਂ ਨੇ ਵੀ ਉਹ ਭਾਜਪਾ ਨਾਲ ਦੋਸਤੀ ਲਾ ਰਹੇ ਨੇ, ਆਇਆ ਅਰਵਿੰਦ Kerjiwal ਨੂੰ ਅੱਖਾਂ ਦਿਖਾਉਣ ਲਈ ਜਾਂ ਫਿਰ ਆਪਣੀ ਅਗਲੀ ਟਰਮ ਨੂੰ ਪੱਕਾ ਕਰਨ ਲਈ।
ਹੂੰ ਹੂੰ ਹੂੰ
ਸੋ ਉਹ ਰਲ ਕੇ ਖੇਡ ਰਹੇ ਹੈਗੇ ਆ।
ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੀ ਡਿਵੈਲਪਮੈਂਟਸ ਹੁੰਦੀਆਂ ਨੇ।